ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਜੀਤ ਸਿੰਘ, Simar Organic Farm Kotkapura ਤੋਂ। ਬੜੇ ਚਿਰ ਤੋਂ ਸਾਨੂੰ ਸਾਡੇ ਵੱਖ-ਵੱਖ ਅੰਬਾਂ ਬਾਰੇ ਵਿਊਅਰਸ ਪੁੱਛਦੇ ਹੈਗੇ ਵੀ ਇਹਨਾਂ ਬਾਰੇ ਜਾਣਕਾਰੀ ਦਿਓ। ਖਾਸ ਕਰ ਜਿਹੜੇ ਹੁਣ ਅੰਬ ਪੱਕਣ ਲੱਗੇ ਆ, ਇਹ ਆ ਹਿਮਸਾਗਰ ਅੰਬ, ਕਲਕੱਤੇ ਦੀ, ਵੈਸਟ ਬੰਗਾਲ ਦੀ ਤੇ ਬੰਗਲਾਦੇਸ਼ ਦੀ ਬੈਸਟ Variety ਆ। ਪਹਿਲਾਂ ਤੁਸੀਂ ਦੇਖੋ ਵੀ ਅੰਬ ਸੋਹਣਾ ਕਿੰਨਾ ਇਹ, ਕਲਰ ਦੇਖੋ ਇਹਦਾ, ਹਜੇ ਇਦੋਂ ਵੀ ਇਹ ਵੱਧ ਜਿਹੜਾ ਇਹਦੇ ਤੇ ਕਲਰ ਆ ਜਾਂਦਾ ਹੈਗਾ। ਲਾਲੀ ਬਹੁਤ ਆਉਂਦੀ ਆ, ਇੱਕ ਪਾਸਾ ਲਾਲ ਹੁੰਦਾ ਇਹਦਾ ਤੇ ਦੂਜਾ ਪਾਸਾ ਜਿਹੜਾ ਹੈਗਾ ਪੀਲਾ ਰਹਿੰਦਾ। ਜਿੱਧਰੋਂ ਧੁੱਪ ਪੈਂਦੀ ਆ ਉਧਰੋਂ ਇਹ ਲਾਲ ਹੋ ਜਾਂਦਾ ਹੈਗਾ ਇਹ ਅੰਬ। ਕਿਰਾਂ ਇਹ ਜਿਹੜਾ ਅੰਦਰੋਂ ਆ, ਅੰਦਰੋਂ ਸੰਤਰੀ ਰੰਗ ਦਾ ਗੁੱਦਾ ਹੁੰਦਾ ਤੇ ਬਾਹਰੋਂ ਜਿਹੜਾ ਜਿਵੇਂ ਉੱਥੇ ਬੰਗਾਲ 'ਚ ਇੰਨਾ ਜ਼ਿਆਦਾ ਸੋਹਣਾ ਕਲਰ ਨਹੀਂ ਦਿੰਦਾ ਗਾ ਜਿੰਨੀ ਲਾਲੀ ਹੈ ਇਹਦੇ 'ਚ। ਆਪਣੇ ਇਹ ਕਲਰ ਜ਼ਿਆਦਾ ਦਿੰਦਾ ਕਿਉਂਕਿ ਆਪਣੇ ਧੁੱਪ ਜ਼ਿਆਦਾ ਪੈਂਦੀ ਆ ਤੇ ਆਪਣੇ ਇਹਦਾ ਕਲਰ ਬਹੁਤ ਜ਼ਿਆਦਾ ਸੋਹਣਾ ਹੁੰਦਾ ਇਸ ਅੰਬ ਦਾ। ਇਹ ਜਿਹੜਾ ਇਹਦਾ ਸਾਈਜ਼ ਹੈਗਾ 250 ਤੋਂ 350 ਗ੍ਰਾਮ ਤੱਕ ਦਾ ਸਾਈਜ਼ ਹੁੰਦਾ ਤੇ ਮਤਲਬ ਆਮ ਇਹ ਛੋਟੇ ਸਾਈਜ਼ ਦੇ ਅੰਬਾਂ 'ਚ ਹੁੰਦਾ। ਦੂਜਾ ਇਹਦੇ ਜਿਹੜੇ ਬੂਟੇ ਦੀ ਖਾਸੀਅਤ ਹੈ, ਇਹ ਸਾਹਮਣੇ ਪਿੱਛੇ ਬੂਟਾ ਦਿਸ ਰਿਹਾ, ਤੁਸੀਂ ਦੇਖੋ। ਇਹ ਅੰਬ ਜਿਹੜਾ ਹੈਗਾ ਇਹਦਾ ਹਨੇਰੀ ਨੁਕਸਾਨ ਨਹੀਂ ਕਰਦੀ ਕੋਈ, ਛੋਟਾ ਰਹਿੰਦਾ, ਹਵਾ ਵਿੱਚ ਦੀ ਵੀ ਲੰਘ ਜਾਂਦੀ ਆ, ਗੁੱਛਿਆਂ 'ਚ ਲੱਗਦਾ ਸੀ। ਤੁਹਾਨੂੰ ਬਾਅਦ 'ਚ ਜਿਹੜਾ ਹੈਗਾ ਨੇੜਿਓਂ ਸ਼ਾਟ ਵੀ ਦਿਖਾਉਣੇ ਆ ਇਹਦੇ ਨਾਲ। ਇਹ ਗੁੱਛਿਆਂ 'ਚ ਲੱਗਦਾ, ਇਹਦੇ ਹਵਾ ਵਿੱਚ ਦੀ ਲੰਘ ਜਾਂਦੀ ਹੈਗੀ ਆ। ਤੇ ਅੰਬ ਦਾ ਖਾਸ ਕਰ ਆਪਣੇ ਪੰਜਾਬ 'ਚ ਜਾਂ ਮਾਲਵੇ 'ਚ, ਕਿਉਂਕਿ ਆਪਣੇ ਅੰਬ ਲੇਟ ਪੱਕਦੇ ਹੈਗੇ ਆ ਸਾਊਥ ਨਾਲੋਂ, ਇਸ ਕਰਕੇ ਹਨੇਰੀਆਂ ਬਹੁਤ ਨੁਕਸਾਨ ਕਰਦੀਆਂ। ਇਹਦੇ ਹਨੇਰੀ ਵਿੱਚ ਦੀ ਲੰਘ ਜਾਂਦੀ ਆ, ਅੰਬ ਟੁੱਟਦੇ ਨਹੀਂਗੇ, ਕੱਦ ਵੀ ਇਹਦਾ ਛੋਟਾ ਹੁੰਦਾ ਹੈਗਾ, ਇਹਨੂੰ ਪਾਲਣਾ ਸੌਖਾ। ਜਾਂ ਤੁਸੀਂ ਆਪਦੇ ਘਰਾਂ ਦੇ ਹਿਸਾਬ 'ਚ ਵੀ ਜਿਹੜਾ ਖੁੱਲ੍ਹਾ ਥਾਂ ਜਿੱਥੇ ਹੈ ਨਹੀਂਗਾ ਉੱਥੇ ਵੀ ਇਹ ਲੱਗ ਸਕਦਾ ਹੈਗਾ ਇਹ ਅੰਬ। ਕਿਉਂ ਇਹਦਾ ਸਾਈਜ਼ ਜਿਵੇਂ ਮੈਂ ਤੁਹਾਨੂੰ ਦੱਸਿਆ 250 ਤੋਂ 350 ਗ੍ਰਾਮ ਤੱਕ ਇਹਦਾ ਸਾਈਜ਼ ਹੁੰਦਾ। ਉੱਥੇ ਇਹ ਬੰਗਲਾਦੇਸ਼ 'ਚ, ਕਲਕੱਤੇ 'ਚ, ਵੈਸਟ ਬੰਗਾਲ 'ਚ ਅੱਧ ਕੁ ਮਈ ਤੋਂ ਲੈ ਕੇ ਜੂਨ ਦੇ ਲਾਸਟ ਤਾਈਂ ਪੱਕਦਾ। ਆਪਣੇ ਇਹ ਜੂਨ ਦੇ ਲਾਸਟ 'ਚ, ਪੰਜਾਬ 'ਚ, ਮਾਲਵੇ 'ਚ ਜੂਨ ਦੇ ਲਾਸਟ 'ਚ ਪੱਕਣਾ ਸ਼ੁਰੂ ਹੁੰਦਾ ਤੇ ਅੱਧ ਕੁ ਜੁਲਾਈ ਤਾਈਂ ਰਹਿੰਦਾ ਹੈਗਾ ਇਹ। ਥੋੜ੍ਹਾ ਜਿਹਾ ਆਪਣੇ ਲੇਟ ਪੱਕਦਾ ਹੈਗਾ ਇਹ ਅੰਬ। ਇਹਦਾ ਜਿਹੜਾ ਜਿੱਥੋਂ ਤਾਈਂ ਕਮਾਲ ਆ, ਇਹਦਾ ਟੇਸਟ ਜਿਹੜਾ ਹੈਗਾ ਬਹੁਤ ਕਮਾਲ ਆ। ਇਹ ਬਹੁਤ ਜ਼ਿਆਦਾ ਮਿੱਠੇ ਜਿਹੜੇ ਅੰਬ ਹੁੰਦੇ, ਜ਼ਿਆਦਾ TSS ਵਾਲੇ ਆ, ਉਹਨਾਂ 'ਚ ਨਹੀਂ ਆਉਂਦਾ ਗਾ, ਪਰ ਇਹਦਾ ਫੇਰ ਵੀ 18-20 TSS ਹੁੰਦਾ ਤੇ ਮਿੱਠੇ ਅੰਬਾਂ 'ਚ ਹੀ ਆਉਂਦਾ। ਪਰ ਇਹਦਾ ਜਿਹੜਾ ਫਲੇਵਰ ਆ, ਮਹਿਕ ਐਡੀ ਸੋਹਣੀ ਅਲਫਾਂਸੋ ਵਾਂਗੂ, ਇਹਦੀ ਫਲੇਵਰ ਬਹੁਤ ਸੋਹਣਾ, ਅੰਦਰੋਂ ਸੰਤਰੀ ਰੰਗ ਦਾ। ਦੂਜਾ ਇਹ ਬਰਫੀ ਦੀ ਟਿੱਕੀ ਵਰਗਾ, ਜਿਵੇਂ ਅਲਫਾਂਸੋ ਦੇ ਵਿੱਚ ਬਿਲਕੁਲ ਰੇਸ਼ਾ ਨਹੀਂ ਹੁੰਦਾ, ਧਾਗਾ ਨਹੀਂ ਹੁੰਦਾ, ਉਵੇਂ ਇਹਦੇ 'ਚ ਬਿਲਕੁਲ, ਅਸੀਂ ਤੁਹਾਨੂੰ ਕੱਟ ਕੇ ਵੀ ਦਿਖਾਵਾਂਗੇ, ਇਹਦੇ 'ਚ ਧਾਗਾ ਨਹੀਂ ਹੁੰਦਾ, ਬਰਫੀ ਦੀ ਟਿੱਕੀ ਵਾਂਗੂ ਬਿਲਕੁਲ ਸਾਫ਼ ਹੁੰਦਾ ਹੈਗਾ ਇਹ ਅੰਬ। ਤੇ ਇਹ ਅਲਫਾਂਸੋ ਦੀ ਸ਼੍ਰੇਣੀ 'ਚ ਹੀ ਆਉਂਦਾ ਹੈਗਾ ਇਹ। ਇਹਨੂੰ ਜੇ ਤੁਸੀਂ ਖੇਤੀ ਕਰਨੀ ਆ ਤਾਂ ਤੁਹਾਡੀ ਜ਼ਮੀਨ ਉਪਜਾਊ ਚਾਹੀਦੀ ਆ। ਆਇਰਨ, ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ ਇਹ ਜਿਹੜਾ ਹੈਗਾ ਆਪਣੇ ਜ਼ਮੀਨ 'ਚ ਚੰਗੇ ਚਾਹੀਦੇ ਹੈਗੇ ਆ। ਖਾਸ ਕਰ ਆਇਰਨ ਦੀ ਜਿੱਥੇ ਮਤਲਬ ਆਇਰਨ ਚੰਗੀ ਮਾਤਰਾ 'ਚ ਜਿਹੜੀ ਜ਼ਮੀਨ 'ਚ ਉੱਥੇ, ਜਾਂ ਪੋਟਾਸ਼ੀਅਮ ਚੰਗੀ ਮਾਤਰਾ 'ਚ ਉਸ ਜ਼ਮੀਨ 'ਚ ਇਹ ਅੰਬ ਅਲਫਾਂਸੋ ਵੀ, ਹਿਮਸਾਗਰ ਵੀ ਬਹੁਤ ਵਧੀਆ ਹੁੰਦੇ ਹੈਗੇ ਆ। ਇਹ ਤੁਸੀਂ 5, 5.5 pH ਤੋਂ 7.5 pH ਤਾਈਂ ਇਹਦਾ ਪਾਣੀ ਆਪਾਂ ਨੂੰ ਮਤਲਬ ਜਿੱਥੇ ਹੈਗਾ ਉੱਥੇ ਬਹੁਤ ਵਧੀਆ ਰਹਿੰਦਾ। ਜੇ ਨਹਿਰੀ ਪਾਣੀ ਹੋਵੇ ਤਾਂ ਬਹੁਤ ਵਧੀਆ। ਇਹਨੂੰ ਮਤਲਬ ਇਹਦੇ ਦੇਸ਼ 'ਚ ਵੱਖ-ਵੱਖ ਨਾਵਾਂ ਨਾਲ ਯਾਦ ਕੀਤਾ ਜਾਂਦਾ। ਇਹਨੂੰ ਬਿਹਾਰ 'ਚ ਜਿਹੜਾ ਹੈਗਾ ਕਿਸ਼ਨ ਭੋਗ ਮਤਲਬ ਇਹਨੂੰ ਕਿਹਾ ਜਾਂਦਾ ਹੈਗਾ। ਇਹਦਾ ਜਾਂ ਤਾਂ ਕੋਈ ਮਤਲਬ ਪੂਜਾ 'ਚ ਜਾਂ ਕਿਤੇ ਉੱਥੇ ਇਹਦਾ ਭੋਗ ਲਾਉਂਦੇ ਜਾਂ ਕੁਛ ਕਰਦੇ ਜਾਂ ਉੱਥੇ ਨਾਂ ਪ੍ਰਚਲਿਤ ਆ, ਕਿਸ਼ਨ ਭੋਗ ਕਿਹਾ ਜਾਂਦਾ ਇਹਨੂੰ। ਅਤੇ ਇਹਨੂੰ ਜਦੋਂ ਆਪਾਂ ਦੇਖਦੇ ਹਾਂ ਭਾਰਤ ਦੇ ਸਾਰੇ ਅੰਬਾਂ 'ਚ ਇਹਨੂੰ ਦੂਜੇ ਨੰਬਰ ਦਾ ਜਿਹੜਾ ਸਭ ਤੋਂ ਵੱਧ ਵਿਕਣ ਵਾਲਾ ਅਤੇ ਸਭ ਤੋਂ ਫੇਵਰੇਟ ਮੈਂਗੋ ਕਿਹਾ ਜਾਂਦਾ। ਇਹਨੂੰ ਪ੍ਰੀਮੀਅਮ ਕੁਆਲਿਟੀ ਕੰਸੀਡਰ ਕੀਤਾ ਜਾਂਦਾ ਭਾਰਤ 'ਚ, ਪ੍ਰੀਮੀਅਮ ਕੁਆਲਿਟੀ ਮੈਂਗੋ 'ਚ ਆਉਂਦਾ ਹੈਗਾ ਇਹ। ਅਤੇ ਟੇਸਟ ਪੱਖ ਤੋਂ ਇਹ ਅਲਫਾਂਸੋ ਤੋਂ ਬਾਅਦ ਜਿਹੜੀਆਂ ਸ਼੍ਰੇਣੀਆਂ ਦੂਜੇ ਨੰਬਰ 'ਤੇ ਆਉਂਦੀਆਂ ਉਹਨਾਂ 'ਚ ਇਹ ਅੰਬ ਆਉਂਦਾ। ਇਹ ਆਈ ਅਲਫਾਂਸੋ, ਇਹ ਹੈਗਾ ਹਿਮਸਾਗਰ ਅੰਬ ਜੀ। ਅਤੇ ਹੁਣ ਅਸੀਂ ਤੁਹਾਨੂੰ ਜਿਹੜਾ ਹੈਗਾ ਇਹਨੂੰ ਕੱਟ ਕੇ ਵੀ ਦਿਖਾਵਾਂਗੇ ਅਤੇ ਨਾਲ ਹੀ ਜਿਹੜਾ ਹੈਗਾ ਅਸੀਂ ਤੁਹਾਨੂੰ ਬੂਟਾ ਵੀ ਨੇੜਿਓਂ ਦਿਖਾਉਂਦੇ ਹਾਂ ਕਿਵੇਂ ਗੁੱਛਿਆਂ 'ਚ। ਇੱਕ ਜਿਹੜੀ ਇਹਦੀ ਹੋਰ ਖੂਬੀ ਆ, ਇਹ ਗੁੱਛਿਆਂ 'ਚ ਲੱਗਦਾ ਹੈਗਾ, 6 6 7 7 8 8 ਤੱਕ ਦੇ ਗੁੱਛੇ ਵੀ ਹੋ ਜਾਂਦੇ ਆ। ਸਾਈਜ਼ ਇਹਦਾ ਛੋਟਾ ਹੁੰਦਾ। ਅਤੇ ਤੁਹਾਨੂੰ ਮੈਂ ਅੰਦਰ ਜਾ ਕੇ ਦਿਖਾਉਣਾ। ਇਹ ਨਾਲ ਅਸੀਂ ਜਿਹੜਾ ਬੂਟੇ ਵੀ ਤਿਆਰ ਕਰਦੇ ਹਾਂ, ਕਾਫੀ ਵੱਡੇ ਹੋ ਗਏ, ਉਹਨਾਂ ਦੀ ਪਨੀਰੀ ਲਾਈ ਆ। ਹੁਣ ਮੌਸਮ ਆ ਗਿਆ ਹੈਗਾ ਜੁਲਾਈ ਦਾ ਮਹੀਨਾ, ਇਹਨਾਂ 'ਤੇ ਅਸੀਂ ਇਹਨਾਂ ਦੀ ਗ੍ਰਾਫਟਿੰਗ ਕਰਾਂਗੇ ਆਪ ਹੀ। ਜਿੰਨੇ ਸਾਡੇ ਅੰਬ ਆਪ ਤਿਆਰ ਕਰਦੇ ਹੈਗੇ ਆ, ਜਿਹੜੀਆਂ ਨਵੇਂ ਬੀਜ ਆ ਉਹ ਵੀ ਹੁਣ ਲਾ ਕੇ ਨਵੀਆਂ ਕਿਆਰੀਆਂ 'ਚ ਅਸੀਂ ਜਿਹੜੇ ਆ ਨਵੇਂ ਮਤਲਬ ਪੌਦ ਉਗਾ ਕੇ ਉਹਨਾਂ ਦੀ ਜਿਹੜੀ ਗ੍ਰਾਫਟਿੰਗ ਆ ਉਹ ਵੀ ਕਰਕੇ ਗਾਂਹ ਨੂੰ ਇਹਨਾਂ ਤੁਹਾਨੂੰ ਸਾਰੇ ਅੰਬਾਂ ਦੀਆਂ ਜਿੰਨੀਆਂ ਅਸੀਂ ਗੱਲਾਂ ਕਰ ਰਹੇ ਹੈਗੇ, ਜਿੰਨੀਆਂ ਵਰਾਇਟੀਆਂ ਆਈਆਂ, ਉਹਨਾਂ ਦੇ ਆਪਦੇ ਤਿਆਰ ਕੀਤੇ ਵੀ ਅਸੀਂ ਬੂਟੇ ਵੀ ਪ੍ਰੋਵਾਈਡ ਕਰਾਂਗੇ। ਅਤੇ ਹੁਣ ਜਿਹੜਾ ਹੈਗਾ ਅਸੀਂ ਤੁਹਾਨੂੰ ਅੰਬ ਕੱਟ ਕੇ ਦਿਖਾਉਣੇ ਆ ਅਤੇ ਨਾਲ ਹੀ ਤੁਹਾਨੂੰ ਬੂਟੇ ਦੇ ਵੀ ਨੇੜਿਓਂ ਦਰਸ਼ਨ ਕਰਾਉਣੇ ਆ। ਕਈ ਥਾਵਾਂ 'ਤੇ ਤੁਸੀਂ ਦੇਖੋਗੇ ਵੀ ਬੂਟਾ ਥੱਲੇ ਲੱਗਾ ਵਿਆ ਜ਼ਮੀਨ ਨਾਲ, ਇਹ ਆਪਣੇ ਨਾ ਮੂਹਰੇ ਪਨੀਰੀ ਲੱਗੀ ਵੀ ਅੰਬਾਂ ਦੀ, ਜਿਹੜੀ ਬੂਟੇ ਲੱਗੇ ਉਹਨਾਂ ਕਰਕੇ ਦੀਂਹਦਾ ਨਹੀਂ। ਤੁਹਾਨੂੰ ਵੱਖ ਵੱਖ ਥਾਂ ਤੋਂ ਅੰਦਰ ਜਾ ਕੇ ਦਿਖਾਉਣੇ ਆ ਵੀ ਫਲ ਲੱਗ ਕੇ ਜਮਾਂ ਥੱਲੇ ਲੱਗ ਜਾਂਦਾ ਜ਼ਮੀਨ ਨਾਲ, ਕੱਦ ਇਹਦਾ ਇੰਨਾ ਛੋਟਾ ਹੁੰਦਾ। ਆਓ ਹੁਣ ਤੁਹਾਨੂੰ ਅਸੀਂ ਅੰਬ ਕੱਟ ਕੇ ਦਿਖਾਉਣੇ ਆ। ਲਓ ਜੀ, ਹੁਣ ਤੁਹਾਨੂੰ ਅਸੀਂ ਹਿਮਸਾਗਰ ਅੰਬ ਕੱਟ ਕੇ ਦਿਖਾਉਣੇ ਆ। ਜਿਵੇਂ ਤੁਹਾਨੂੰ ਦੱਸਿਆ, ਇਹਦੇ 'ਚ ਨਿਰਾ ਗੁੱਦਾ ਹੀ ਹੁੰਦਾ, ਅੰਦਰੋਂ ਦੇਖੋ ਸੰਤਰੀ ਰੰਗ ਦਾ, ਤੇ ਤੁਸੀਂ ਦੇਖੋ ਫਾਈਬਰ ਤਾਂ ਇਹਦੇ 'ਚ ਹੈ ਹੀ ਨਹੀਂਗਾ, ਨਿਰਾ ਬਰਫੀ ਦੀ ਟਿੱਕੀ ਵਾਂਗੂ ਆ। 77% ਇਹਦੇ 'ਚ ਗੁੱਦਾ ਹੁੰਦਾ ਇਸ ਅੰਬ 'ਚ ਜੀ। ਤੇ ਤੁਹਾਨੂੰ ਹੁਣ ਇਹ ਅਸੀਂ ਕੱਟ ਕੇ ਦਿਖਾਇਆ, ਇਹਨੂੰ ਅੰਦਰੋਂ ਵੀ ਜਿਹੜਾ ਹੈਗਾ ਮੈਂ ਦਿਖਾ ਰਿਹਾ ਤੁਹਾਨੂੰ।
ਦੇਖੋ, ਕਿਤੇ ਰੇਸ਼ਾ ਤਾਂ ਹੈ ਹੀ ਨਹੀਂਗਾ। ਜੂਸ ਦੇਖੋ ਇਹਦੇ 'ਚ ਕਿੰਨਾ ਹੈਗਾ ਤੇ ਸਾਰਾ ਇਹਦਾ ਜਿਹੜਾ ਮਤਲਬ ਗੁੱਦਾ ਹੀ ਗੁੱਦਾ ਇਹਦੇ 'ਚ, ਵਾਲ ਤਾਂ ਇਹਦੇ 'ਚ ਰੇਸ਼ਾ ਤਾਂ ਹੁੰਦਾ ਹੀ ਨਹੀਂ, ਸਾਰਾ ਜੂਸ ਹੀ ਜੂਸ ਹੈ ਜੀ। ਇਹ ਹੈ ਜੀ ਹਿਮਸਾਗਰ ਅੰਬ। ਤੇ ਤੁਸੀਂ ਆਓ ਸਾਡੇ ਫਾਰਮ ਤੇ, ਇਹ ਅੰਬ ਤੁਹਾਨੂੰ ਅਸੀਂ ਇਹਦਾ ਟੇਸਟ ਵੀ ਦਿਖਾਵਾਂਗੇ। ਇਹਦੇ ਪਲਾਂਟਸ ਵੀ ਸਾਡੇ ਕੋਲੇ ਓਰੀਜਨਲ ਪਲਾਂਟਸ ਆਪਦੇ ਤਿਆਰ ਕੀਤੇ ਵੇ ਵੀ ਤੇ ਬਹੁਤ ਜਿਹੜੇ ਟੌਪ ਕੁਆਲਿਟੀ ਦੇ ਪਲਾਂਟਸ ਵੀ, ਫਰੂਟਸ ਵੀ ਸਾਡੇ ਕੋਲੇ ਹੈਗਾ। ਤੁਸੀਂ Simar Organic Farm Kotkapura ਤੇ ਆਓ, ਬੂਟਾ ਵੀ ਦੇਖੋ, ਇਹਦਾ ਫਲ ਵੀ ਦੇਖੋ। ਫਲ ਹਜੇ ਸਾਡੇ ਕੋਲੇ, ਕਿਉਂਕਿ ਜਦੋਂ ਸਾਡੀਆਂ ਕੋਈ ਵੀਡੀਓਜ਼ ਦੇਖਦੇ ਆ ਉਦੋਂ ਬੰਦੇ ਕਹਿੰਦੇ ਆ ਵੀ ਸਾਨੂੰ ਫਲ ਦਿਓ, ਵੀ ਸਾਨੂੰ ਖਾਣ ਵਾਸਤੇ। ਉਹ ਜਿਹੜੇ ਮਤਲਬ ਬਹੁਤ ਘੱਟ ਅਸੀਂ ਜਿਹੜੇ ਜਿਵੇਂ ਇਹ ਨਸਲਾਂ ਇਹਨਾਂ ਦੇ ਸਾਡੇ ਕੋਲੇ 2-4 ਬੂਟੇ ਹੀ ਆ, ਅਲਫਾਂਸੋ ਦੀ ਵੀ ਹਜੇ ਘੱਟ ਬੂਟੇ ਆ। ਅਸੀਂ ਇਹਨਾਂ ਦੀ ਪਲਾਂਟੇਸ਼ਨ ਵੱਧ ਤੋਂ ਵੱਧ ਕਰ ਰਹੇ ਹਾਂ ਤਾਂ ਕਿ ਫਿਊਚਰ 'ਚ, ਕਿਉਂਕਿ ਸਾਡੇ ਡਿਮਾਂਡ ਬਹੁਤ ਅੰਬਾਂ ਦੀ, ਪਰ ਫਿਰ ਵੀ ਅਸੀਂ ਕਿਸੇ ਨੂੰ ਨਿਰਾਸ਼ ਨਹੀਂ ਕਰਾਂਗੇ। ਜਿਹੜੇ ਵੀਰ ਆਉਣਗੇ, ਜਿੰਨੇ ਕੁ ਅਸੀਂ ਉਹਨਾਂ ਨੂੰ ਅੰਬ ਦੇ ਸਕਦੇ ਹੋਏ। ਹਾਂ, ਕਾਫੀ ਮਹਿੰਗਾ ਅੰਬ ਹੁੰਦਾ ਇਹ, 400-500 ਰੁਪਏ ਕਿਲੋ ਦੀ ਰੇਂਜ 'ਚ ਆ ਜਾਂਦਾ ਹੈਗਾ ਇਹ। ਤੇ ਅਸੀਂ ਜਿੰਨਾ ਕੁ ਹੋ ਸਕਦਾ ਅੰਬ ਦਿਆਂਗੇ ਵੀ ਤੇ ਤੁਹਾਨੂੰ ਇਹਦਾ ਟੇਸਟ ਵੀ ਦਿਖਾਵਾਂਗੇ ਤਾਂ ਕਿ ਤੁਸੀਂ ਜਿਹੜਾ ਪਤਾ ਲੱਗ ਸਕੇ ਵੀ ਹਿਮਸਾਗਰ ਕੀ ਚੀਜ਼ ਆ। ਲਓ ਜੀ, ਹੁਣ ਅਸੀਂ ਬੂਟਾ ਤੁਹਾਨੂੰ ਨੇੜਿਓਂ ਦਿਖਾਉਣੇ ਹੈਗੇ ਆ, ਕਿਉਂਕਿ ਪਨੀਰੀ ਹੈਗੀ ਆ ਲੱਗੀ ਵੀ, ਦੂਜੇ ਅੰਬ ਵਾਹਵਾ ਵੱਡੇ ਹੋ ਚੁੱਕੇ ਜਿਹੜੇ ਅਸੀਂ ਗ੍ਰਾਫਟ ਕਰਨੇ ਆ, ਤੇ ਅਸੀਂ ਮਤਲਬ ਉਹ ਦੂਰੋਂ ਦੀਂਦਾ ਨਹੀਂ, ਨੇੜਿਓਂ ਦਿਖਾ ਰਹੇ ਹਾਂ। ਜਿਵੇਂ ਤੁਹਾਨੂੰ ਅਸੀਂ ਦੱਸਿਆ ਸੀਗਾ, ਇੱਧਰ ਦੇਖੋ ਬਿਲਕੁਲ ਨੀਵੇਂ ਆ। ਹੁਣ ਇੱਥੋਂ ਧਰਤੀ ਤੋਂ 3 ਕੁ ਫੁੱਟ ਉੱਚਾ ਉੱਚਾ ਰਹਿ ਗਿਆ ਇਹ, ਜਮਾਂ ਥੱਲੇ ਲੱਗੇ ਵੇ ਵੀ ਆ, ਐਂ ਗੁੱਛਿਆਂ 'ਚ ਲੱਗਦੇ ਅੰਬ। ਤੇ ਆਹ ਦੇਖੋ ਜੀ, ਗੁੱਛਿਆਂ 'ਚ ਅੰਬ ਲੱਗਦੇ ਹੈਗੇ ਆ, ਸਾਰੇ ਦੇ ਸਾਰੇ ਗੁੱਛਿਆਂ 'ਚ ਅੰਬ ਆ ਸਾਰੇ। ਆਹ ਲਓ ਜੀ, ਇਹ ਪੱਕਾ ਪਿਆ, ਉੱਪਰ ਤਿਆਰ ਅੰਬ ਆ, ਜਿਵੇਂ ਤੁਹਾਨੂੰ ਦੱਸਦੇ ਆ। ਇਹ ਦੇਖੋ ਜੀ, ਹਿਮਸਾਗਰ ਉੱਪਰ ਤਿਆਰ ਆ। ਇਹਨੂੰ ਕਿਉਂਕਿ ਅੰਦਰਲੇ ਪਾਸੇ ਲੱਗਾ, ਧੁੱਪ ਘੱਟ ਪਈ ਆ, ਇਹ ਲਾਲੀ ਨਹੀਂ ਉਹਦੇ ਓਨੀ ਹੋਈ। ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਜੇ ਇਹਦੇ ਧੁੱਪ ਪਊਗੀ ਤਾਂ ਲਾਲੀ ਹੁੰਦੀ। ਆਪਣੇ ਧੁੱਪ ਜਿੱਥੋਂ ਸਿੱਧੇ ਬੂਟਿਆਂ ਤੇ ਜ਼ਿਆਦਾ ਪੈਂਦੀ ਉੱਥੇ ਲਾਲ ਹੋ ਜਾਂਦਾ, ਜਿਵੇਂ ਕਲਕੱਤੇ 'ਚ ਜਾਂ ਜਿਹੜਾ ਬੰਗਾਲ 'ਚ, ਉਧਰ ਲਾਲ ਨਹੀਂ ਹੁੰਦਾ ਹੈਗਾ। ਤੇ ਇਹ ਦੇਖੋ ਜੀ, ਐਂ ਗੁੱਛਿਆਂ 'ਚ ਲੱਗਦਾ, 7 ਤੋਂ ਲੈ ਕੇ 8 ਅੰਬਾਂ ਤੱਕ ਦਾ ਜਿਹੜਾ ਹੈਗਾ ਗੁੱਛਾ ਹੋ ਜਾਂਦਾ। ਇਹ ਦੇਖੋ ਜੀ, ਸਾਈਜ਼ ਵੀ ਦੇਖੋ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ 350 ਗ੍ਰਾਮ ਤੱਕ ਇਹ ਅੰਬ ਹੋ ਜਾਂਦਾ ਹੈਗਾ। ਅਸੀਂ ਦੂਜੇ ਪਾਸਿਓਂ ਦੇਖੋ, ਇਧਰੋਂ ਆਹ ਦੇਖੋ ਜੀ, ਦੇਖੋ ਗੁੱਛੇ ਲੱਗੇ ਵੇ ਸਾਰੇ, ਦੇਖੋ। ਇਹ ਲਓ ਜੀ, ਐਂ ਗੁੱਛਿਆਂ 'ਚ ਐਂ ਫਰੂਟਿੰਗ ਹੁੰਦੀ ਆ, ਬਹੁਤ ਜ਼ਿਆਦਾ ਬੰਪਰ ਕ੍ਰੌਪ ਆਉਂਦੀ, ਫਲ ਬਹੁਤ ਜ਼ਿਆਦਾ ਲੱਗਦਾ ਇਹਨੂੰ। ਦੂਜੀ ਸਾਈਡ ਵੀ ਅਸੀਂ ਤੁਹਾਨੂੰ ਦਿਖਾਉਣੇ ਹੈਗੇ ਆ। ਤੇ ਇਹ ਬਹੁਤ ਕਮਾਲ ਅੰਬ ਆ। ਇਦੋਂ ਬਾਅਦ ਜਿਹੜੀ ਇੱਕ ਬਹੁਤ ਵਧੀਆ ਡਿਵੈਲਪਮੈਂਟ ਹੋਈ ਆ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਜਿਵੇਂ ਅਲਫਾਂਸੋ ਪ੍ਰਜਾਤੀ ਦੇ ਜਿਹੜੇ ਹੈਗੇ ਅੰਬ ਆ ਨਾ ਜੀ, ਜਿਵੇਂ Himsagar ਹੈ, ਇਹ ਵੀ ਉਹਨਾਂ 'ਚ ਆ ਵੀ ਇਹ ਬੌਣੇ ਰਹਿੰਦੇ ਆ ਕੱਦ ਦੇ ਬੌਣੇ ਰਹਿੰਦੇ, ਝਾੜ ਬਹੁਤ ਜ਼ਿਆਦਾ ਦਿੰਦੇ ਆ। ਸਾਈਜ਼ ਨਾਰਮਲ ਸਾਈਜ਼ ਦੇ 300-350 ਗ੍ਰਾਮ ਤੱਕ ਦਾ ਅੰਬ ਹੁੰਦਾ ਹੈਗਾ ਇਹ, ਤੇ ਇਹ ਹਨੇਰੀ ਨਾਲ ਨਹੀਂ ਡਿੱਗਦਾ, ਥੱਲੇ ਨਹੀਂ ਡਿੱਗਦੇ। ਪਰ ਜਿਹੜੀ ਕਮਾਲ ਚੀਜ਼ ਆ, ਤੁਸੀਂ ਸਾਡੀਆਂ ਵੀਡੀਓ ਦੇਖਦੇ ਰਿਹਾ ਜੇ, ਅਸੀਂ ਅੱਗੇ ਇੱਕ ਅੰਬ ਦਿਖਾਵਾਂਗੇ। ਪੰਜਾਬ 'ਚ ਕਿਸੇ ਨਰਸਰੀ ਤੋਂ ਅੰਬ ਨਹੀਂ ਮਿਲਣਾਗਾ ਤੇ ਕਿਸੇ ਨਰਸਰੀ ਵਾਲਿਆਂ ਨੂੰ ਉਸ ਅੰਬ ਦਾ ਨਾਮ ਨਹੀਂ ਪਤਾਗਾ, ਉਹ ਆ ਸੋਨਪਰੀ ਅੰਬ। ਉਹਦੇ ਬਾਰੇ ਵੀ, ਉਹਦੇ ਸਾਡੇ ਕੋਲੇ ਬੂਟੇ ਆ, ਜੇ ਨਵੀਂ ਪਲਾਂਟੇਸ਼ਨ ਕੀਤੀ ਆ, ਉਹਦੇ ਬਾਰੇ ਵੀ ਗੱਲ ਕਰਾਂਗੇ। ਅਲਫਾਂਸੋ ਬਾਰੇ ਵੀ ਗੱਲ ਕਰਾਂਗੇ, ਫਜਲੀ ਬਾਰੇ ਵੀ ਗੱਲ ਕਰਾਂਗੇ, ਕਲਮੀ ਚੋਸੇ ਬਾਰੇ, ਬਨਾਨਾ ਬਾਰੇ, ਮੀਆਂਜ਼ਾਕੀ ਬਾਰੇ, ਨੈਮ ਡੋਕਮਈ ਬਾਰੇ। ਸਾਡੇ ਕੋਲੇ ਬਹੁਤ ਵੈਰਾਈਟੀਆਂ ਦੇ ਬੂਟੇ ਲੱਗੇ ਆ। ਹੋਰ ਵੀ ਅੰਬਾਂ ਤੋਂ ਬਿਨਾਂ ਵੀ ਅਨੇਕ ਵੈਰਾਈਟੀਆਂ ਦੇ ਬੂਟੇ ਆ, ਅਸੀਂ ਸਾਰਿਆਂ ਬਾਰੇ ਗੱਲ ਕਰਾਂਗੇ। ਜਿਹੜਾ ਮਤਲਬ ਫਿਊਚਰ ਦੀ ਕ੍ਰਾਂਤੀ ਕਹਿੰਦੇ ਆ ਅੰਬ 'ਚ, ਉਹ ਹੈਗਾ ਸੋਨਪਰੀ। ਉਹ ਵੀ ਇਹਦੇ ਵਾਂਗੂ ਕੱਦ ਦਾ ਛੋਟਾ ਹੁੰਦਾ। ਸਮਝ ਲਓ ਵੀ ਜੇ ਅਲਫਾਂਸੋ ਨੂੰ ਹੀ, ਉਹ ਹਾਫਿਜ਼ ਨੂੰ, ਅਲਫਾਂਸੋ ਨੂੰ ਹਾਈਬ੍ਰਿਡ ਕੀਤਾ ਹੈਗਾ, ਉਹ ਵੀ ਇਹਦੇ ਵਾਂਗੂ ਜਾਂ ਅਲਫਾਂਸੋ ਵਾਂਗੂ, ਹਿਮਸਾਗਰ ਵਾਂਗੂ ਕੱਦ ਦਾ ਛੋਟਾ ਰਹਿੰਦਾ ਤੇ ਝਾੜ ਬਹੁਤ ਜ਼ਿਆਦਾ ਹੈਗਾ ਉਹਦਾ, ਤੇ ਉਹਦਾ ਸਾਈਜ਼ ਵੀ ਬਹੁਤ ਜ਼ਿਆਦਾ, ਮਤਲਬ ਵੀ 800-900 ਗ੍ਰਾਮ ਤਾਈਂ, ਕਿਲੋ ਤਾਈਂ ਜਿਹੜਾ ਹੈਗਾ ਇਹਨਾਂ ਦਾ ਸਾਈਜ਼ ਹੋ ਜਾਂਦਾ ਹੈਗਾ। ਤੇ ਐਂ ਜਿਹੜਾ ਹੈਗਾ ਇਹ ਸਾਰੇ ਅੰਬ ਹੈਗੇ ਆ ਜੀ, ਜਿਨ੍ਹਾਂ ਬਾਰੇ ਤੁਹਾਨੂੰ ਜਾਣਕਾਰੀ ਦਿੱਤੀ ਆ। ਤੁਸੀਂ ਸਾਡੇ ਫਾਰਮ ਤੇ ਆਓ, ਵਿਜ਼ਿਟ ਕਰੋ ਤੇ ਦੇਖੋ ਕਿਰਾਂ ਵੀ ਅਸੀਂ ਕੀ ਕੰਮ ਕਰ ਰਹੇ ਹੈਗੇ ਆ ਤੇ ਆਰਗੈਨਿਕ ਫਾਰਮਿੰਗ ਕਿਵੇਂ ਕਰਦੇ ਆ। ਬਸ ਅੱਜ ਦੀ ਵੀਡੀਓ 'ਚ ਇੰਨਾ ਹੀ। ਤੁਸੀਂ ਸਾਡੀ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।